ਅਨੰਦਪੁਰ ਸਾਹਿਬ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਸਥਿਤ ਗੁਰਦੁਆਰਾ ਕੁਸ਼ਟ ਨਿਵਾਰਨ ਸਾਹਿਬ, ਪਿੰਡ ਭਾਤਪੁਰ, ਜ਼ਿਲ੍ਹਾ ਰੂਪਨਗਰ, ਰੋਪੜ। ਖੂਬਸੂਰਤ ਪਹਾੜੀ ਵਾਦੀਆਂ ਦੇ ਵਿੱਚ ਸਥਿਤ ਇਹ ਗੁਰਦੁਆਰਾ ਸਾਹਿਬ ਨੂੰ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਭਾਈ ਭਰਤਾ ਨਾਮ ਜੀ ਦੇ ਗੁਰਸਿੱਖ ਸ਼ਰਧਾਲੂ ਸਿੱਖ ਜੀ ਦਾ ਗੁਰੂ ਸਾਹਿਬ ਨੇ ਕੁਸ਼ਟ ਕੋਹੜ ਦਾ ਰੋਗ ਦੂਰ ਕੀਤਾ ਸੀ ਤੇ ਉਹਨਾਂ ਨੂੰ ਉਪਦੇਸ਼ ਕੀਤਾ ਸੀ ਵੀ ਮਾਸ, ਮੀਟ, ਮੱਛੀ ਨਹੀਂ ਖਾਣਾ। ਭਾਈ ਭਰਤਾ ਦੇ ਨਾਮ ਤੋਂ ਇਸ ਪਿੰਡ ਦਾ ਨਾਮ ਭਾਂਤਪੁਰ ਪਿਆ ਔਰ ਇਹ ਗੁਰਦੁਆਰਾ ਸਾਹਿਬ ਹਿਮਾਚਲ ਬਾਰਡਰ ਤੇ ਪੰਜਾਬ ਦੇ ਵਿੱਚ ਹੀ ਆਉਂਦਾ ਆ। ਔਰ ਇਸ ਗੁਰਦੁਆਰੇ ਦਾ ਜਿਹੜਾ ਡਿਟੇਲ ਦੇ ਵਿੱਚ ਇਤਿਹਾਸ ਆ, ਉਹ ਮੈਂ ਫੋਟੋ ਵੀਡੀਓ ਦੇ ਐਂਡ ਵਿੱਚ ਲਾ ਦੂੰਗਾ। ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਦੀ ਵੀਡੀਓ ਨਹੀਂ ਮੈਂ ਬਣਾਈ, ਕਿਉਂਕਿ ਮੈਨੂੰ ਕਈ ਵਾਰ ਗੁਰੂ ਘਰ 'ਚ ਕੈਮਰਾ ਚਲਾਉਣ ਤੋਂ ਸੰਗ ਆ ਜਾਂਦੀ, ਮਤਲਬ ਅੰਦਰ ਦਰਬਾਰ ਦੇ। ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਦੁਨੀਆ ਘੁੰਮ ਕੇ ਦੇਖਣ ਦਾ, ਅਤੇ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਖਾਸ ਕਰ ਜਿਹੜੇ ਪੰਜਾਬ ਜਾਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਆ, ਤੋ ਆਪਣੇ ਜਿੰਨੇ ਵੀ ਪੰਜਾਬ ਦੇ ਵਿੱਚ ਗੁਰੂ ਘਰ ਆ, ਗੁਰਦੁਆਰਾ ਸਾਹਿਬ ਜਾਂ ਹੋਰ ਪੁਰਾਤਨ ਜਗ੍ਹਾ ਥਾਵਾਂ ਜਿਹੜੀਆਂ, ਉਹ ਜ਼ਰੂਰ ਜਾ ਕੇ ਦੇਖਣ।
ਲਾਭ ਆਏ ਤੇ ਮੈਂ ਗੱਲ ਇਹ ਗੱਲ ਸਹੀ ਆ। ਮੈਂ ਕਿਹਾ ਨਾ ਬੱਕਰੀਆਂ।
ਦਿੰਦੇ ਨਹੀਂ ਇਹ ਮਿੱਟੀ ਭਰਤੀ ਜਿੰਨੀ ਪਾ ਚੁੱਕ ਹਾਂ।
ਬੱਕਰੀਆਂ ਰੱਖ ਲੈ ਇੱਥੇ, ਉਹ ਨਹੀਂ ਮਾਣ। ਦੂਜੇ ਅੱਗੇ ਉਹਨੂੰ ਆਂਦੇ ਦੂਜੇ ਦੇ ਰੱਖ ਲਾ ਡੱਬੇ, ਉਹ ਨਹੀਂ ਮਾਣ।
ਹਾਂ,
ਲੋਟੂ ਸਰਕਾਰ ਸਲਾਹਾਂ ਦੇ ਰਹੀ ਆ ਵੀ ਐਂ ਕਰਕੇ ਪਹਾੜਾਂ ਨੂੰ ਵੱਢ ਲਓ, ਮਿੱਟੀ ਮਿੱਟੀ ਪੁੱਟ ਲਓ ਤੇ
ਨਾ ਭਾਊ, ਅਸੀਂ ਅਸੀਂ ਨਹੀਂ ਕੋਈ ਸਰਕਾਰ, ਅਸੀਂ ਨਹੀਂ ਕੋਈ ਸਰਕਾਰੀ ਬੰਦੇ, ਤੂੰ ਆਪਣੇ ਵੱਲੋਂ ਹੀ ਆ।
ਆਹ ਵੇ ਆ ਜਿਹੜਾ।
ਅੱਛਾ ਆ, ਹਾਂ ਇੱਧਰ, ਹਾਂ ਇੱਧਰ ਤੂੰ ਕਹਿ ਸਕਦਾ।
ਆਹੋ, ਵੀ ਵੇਲਾ ਕੁਦਰਤ ਨੂੰ ਆਂਦੇ ਵੀ ਨਸ਼ਟ ਕਰਦੀ ਏ, ਬਾਲਣ ਵੇਚਦੀ ਏ, ਪਹਾੜ ਪੱਧਰੇ ਕਰਦੀ ਏ, ਜਿਹੜੀ ਰੱਬ ਨੇ ਇੰਨੀ ਮਿਹਨਤ।
ਪ੍ਰਾਈਵੇਟ। ਆਹੋ ਆਹੋ, ਉਹ ਆਂਦਾ ਵੀ ਸਾਨੂੰ ਦੇਣ ਸਹੀ ਇੱਕ ਵਾਰੀ,
ਆਹੋ, ਆਹ ਜੇ ਜਿਹੜਾ ਆਹ ਕੁਦਰਤ ਨੂੰ ਪ੍ਰੇਮੀ ਵੇਖ ਲਓ ਵੀ ਹੈ।
ਆਹ ਸਾਨੂੰ ਦੇਣ ਸਹੀ ਇੱਕ ਵਾਰੀ।
ਇਹ ਰੱਬ ਦੀਆਂ ਚੀਜ਼ਾਂ ਯਾਰ, ਇਹਨਾਂ ਨੂੰ ਧੱਕਾ ਨਾ ਕਰੋ, ਧੱਕਾ ਨਾ ਕਰੋ ਵੀਰ ਜੀ।
ਅਸੀਂ ਤਾਂ ਆਂਦੇ ਰਾਇ ਦੇਣ ਵੀ ਬੱਕਰੀਆਂ ਰੱਖ ਲਓ, ਉਹ ਤੇ ਜਗਣਗੀਆਂ ਚੁਗਣਗੀਆਂ, ਉਹ ਤੇ ਨਹੀਂ।
ਇਹੋ ਹੀ ਤੇ ਦਾ ਲੋਥ ਵਰਲਡ ਆ ਤੇ।
ਕਰਾਂਗੇ ਵੀ ਤੇਰਾ ਜੀ ਤੇ ਖਾ ਲਈ ਆ।
ਲੱਕੜ ਦਾ ਵੇਖ ਲਓ ਗੋਤੇ ਹੁਣ।
ਵਾਹਿਗੁਰੂ।
ਲੇਵਾ ਲਿਆ ਬਾਟੀ।
ਗਾਰੰਟੀ ਹੈ ਇਸ ਲਈ ਹੈ।
ਦੋ ਸੌ ਰੁਪਈਆ ਦਿੱਤਾ ਕਿਸੇ ਨੇ ਪੈਸੇ ਉਹ ਦਾ ਨਾਂ ਕੀ ਤੇਰਾ?
ਤੇਰਾ ਨਾਮ
के बाद बाल से
ਨਾਮ ਵੀ ਲਿਖਾਇਆ ਜਾਏਗਾ।
तो घर में किसी को भी खिला सकते हो आप, तार बने।
देखो ऐसे ये बोलो और भेजो इंग्लिश लगी।
ਆਨਲਾਈਨ।
ਦੂਜੇ ਪਰ ਰੈਡੀ ਅੰਨਾ।
ਆ ਦੇਖ ਲਾ ਓਏ, ਅੱਗ ਲੱਗ।
ਨਾ ਨਾ ਨਾ।